ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਜਮਾਨਤ ਨੂੰ ਲੈ ਕੇ ਅਦਾਲਤ ਵੱਲੋਂ ਆਇਆ ਫੈਸਲਾ, ਜੋ ਅੱਜ ਬਿਕਰਮਜੀਤ ਸਿੰਘ Majithia ਦੀ ਰੈਗੂਲਰ ਜਮਾਨਤ ਲਈ ਅਰਜ਼ੀ ਤੇ ਸੁਣਵਾਈ ਹੋਣੀ ਸੀ, ਉਸ ਦੇ ਬਾਰੇ ਕੀ ਫੈਸਲਾ ਆਇਆ ਸੀ, ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਉਸ ਤੋਂ ਪਹਿਲਾਂ ਕਿ ਵਿਜੀਲੈਂਸ ਨੇ ਆਪਣੇ ਕਿਹੜੇ ਸਬੂਤ ਦਿੱਤੇ ਨੇ, ਜੋ ਬਿਕਰਮਜੀਤ ਸਿੰਘ Majithia ਦੇ ਵਕੀਲਾਂ ਦੇ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਸਾਰੇ ਇਹ ਸਬੂਤ ਝੂਠੇ ਤਿਆਰ ਕੀਤੇ ਗਏ ਨੇ, ਜਿਸ ਲਈ ਅਕਾਲੀ ਦਲ ਦੇ ਆਗੂ Majithia ਨੂੰ ਲੰਬਾ ਸਮਾਂ ਜੇਲ੍ਹ 'ਚ ਰੱਖਿਆ ਜਾ ਸਕੇ। ਪਰ ਦੂਸਰੇ ਪਾਸੇ ਜੋ ਵਿਜੀਲੈਂਸ ਇਸ ਮਾਮਲੇ ਵਿੱਚ ਪਿੱਛੇ ਹਟ ਗਈ ਏ, ਜੋ ਕਿ ਹੁਣ ਬਿਕਰਮਜੀਤ ਸਿੰਘ Majithia ਦੀ ਜਮਾਨਤ ਦੇ ਬਾਰੇ ਵੱਡਾ ਫੈਸਲਾ ਜੋ ਅੱਜ ਅਦਾਲਤ ਵੱਲੋਂ ਆਇਆ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ 25 ਜੂਨ ਨੂੰ ਜੋ ਵਿਜੀਲੈਂਸ ਨੇ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ, ਉਹਨਾਂ ਦੇ ਨਾਲ 29 ਉਹਨਾਂ ਦੇ ਘਰ ਤੋਂ ਮੋਬਾਈਲ ਫੋਨ, ਲੈਪਟਾਪ ਤੇ ਹੋਰ ਜਿਹੜਾ ਸਮਾਨ ਸੀ ਉਹ ਵਿਜੀਲੈਂਸ ਨੇ ਜੋ ਲੈ ਕੇ ਆਈ। ਸੋ ਵਿਜੀਲੈਂਸ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਉੱਪਰ ਜਿਹੜਾ ਕਿ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਹੋਈ ਹੈ, ਜੋ ਉਹਨਾਂ ਦੇ ਆਮਦਨ ਦੇ ਸਰੋਤ ਨੇ ਉਹ ਇੰਨੇ ਹੈ ਨਹੀਂ ਔਰ ਉਹਨਾਂ ਨੇ ਜਾਇਦਾਦ ਕਿਵੇਂ ਬਣਾਈ ਹੈ। ਜੋ ਵੱਖ-ਵੱਖ ਥਾਵਾਂ ਦੇ ਉੱਪਰ ਉਹਨਾਂ ਦੀ ਜਾਇਦਾਦ ਦੱਸੀ ਗਈ, ਦਿੱਲੀ, ਹਰਿਆਣਾ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ ਤੇ ਪੰਜਾਬ, ਇਹਨਾਂ ਸਾਰੇ ਥਾਵਾਂ ਦੇ ਉੱਪਰ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਸਾਰੇ ਸਬੂਤ ਇਕੱਠੇ ਕੀਤੇ ਗਏ, ਪਰ ਕਿਤੇ ਨਾ ਕਿਤੇ ਉਹ ਸਾਰੇ ਸਬੂਤ ਝੂਠੇ ਸਾਬਤ ਹੋਏ। ਜੋ ਅੱਜ ਉਹਨਾਂ ਦੇ ਵਕੀਲਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ Majithia ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਜੋ ਦੱਸਿਆ ਕਿ ਆਮਦਨ ਨਾਲੋਂ ਵੱਧ ਜਾਇਦਾਦ ਕੇਸ ਦੇ ਵਿੱਚ ਵਿਜੀਲੈਂਸ ਸਬੂਤ ਜੁਟਾਉਣ ਵਿੱਚ ਫੇਲ ਸਾਬਤ ਹੋਈ ਹੈ। ਹੁਣ ਵਿਜੀਲੈਂਸ ਝੂਠੇ ਸਬੂਤ ਤਿਆਰ ਕਰਨ ਵਿੱਚ ਜੋ ਲੱਗੀ ਹੋਈ ਹੈ। ਸੋ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ, ਐਡਵੋਕੇਟ ਦਮਨਵੀਰ ਸਿੰਘ ਸੋਬਤੀ ਨੇ ਦੱਸਿਆ ਕਿ ਵਿਜੀਲੈਂਸ ਬਿਊਰੋ ਆਪਣੇ ਕੀਤੇ ਦਾਅਵੇ ਕਿ Majithia ਕੋਲੋਂ 29 ਮੋਬਾਈਲ ਫੋਨ ਬਰਾਮਦ ਹੋਏ, 141 ਕਰੋੜ ਰੁਪਏ ਦਾ ਲੈਣ ਦੇਣ ਹੋਇਆ, 540 ਕਰੋੜ ਰੁਪਏ ਦਾ ਨਿਵੇਸ਼ ਹੋਇਆ ਅਤੇ ਹਿਮਾਚਲ ਪ੍ਰਦੇਸ਼ ਵਿੱਚ 1000 ਏਕੜ ਜ਼ਮੀਨ ਹੈ, ਇਸ ਦੇ ਹੱਕ ਵਿੱਚ ਸਬੂਤ ਨਹੀਂ ਲਿਆ ਸਕੀ ਵਿਜੀਲੈਂਸ। ਹੁਣ ਵਿਜੀਲੈਂਸ ਨੇ ਗੈਰ ਕਾਨੂੰਨੀ ਤੌਰ ਤੇ ਲੋਕਾਂ ਨੂੰ ਚੁੱਕਣਾ ਅਤੇ ਉਹਨਾਂ ਨੂੰ ਧਾਰਾ 164 ਦੇ ਤਹਿਤ ਬਿਆਨ ਦਰਜ ਕਰਵਾਉਣ ਲਈ ਤਸੀਹੇ ਦੇਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਉਦਾਹਰਨ ਦਿੱਤੀ, ਦੱਸਿਆ ਕਿ GS Bains ਨਾਂ ਦੇ SP ਨੇ ਬਲਵਿੰਦਰ ਸਿੰਘ ਤੇ ਉਹਨਾਂ ਦੇ ਜੀਜਾ ਮਨਿੰਦਰ ਸਿੰਘ ਨੂੰ 21 ਜੁਲਾਈ ਨੂੰ ਅੰਮ੍ਰਿਤਸਰ ਤੋਂ ਚੁੱਕਿਆ। ਉਹਨਾਂ ਨੂੰ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਰੱਖਿਆ ਗਿਆ, ਇੱਕ ਕਮਰੇ ਦੇ ਵਿੱਚ, ਔਰ ਉਹਨਾਂ ਨੂੰ ਟੌਰਚਰ ਕੀਤਾ ਗਿਆ।
ਉਸ ਤੋਂ ਬਾਅਦ ਇੱਕ ਪੰਜਾਬ ਪੁਲਿਸ ਦਾ ਐਸਪੀ ਜਿਹੜਾ ਉਹਨਾਂ ਨੂੰ ਤੜਕ 4 ਵਜੇ ਮੋਹਾਲੀ ਅਦਾਲਤ ਵਿੱਚ ਲੈ ਕੇ ਜਾਂਦਾ, ਮੋਹਾਲੀ ਵਿਜੀਲੈਂਸ ਆਫਿਸ 'ਚ ਲੈ ਕੇ ਜਾਂਦਾ ਔਰ ਉੱਥੇ ਫਿਰ ਉਹਨਾਂ ਨੂੰ ਸਿਰਫ 164 ਤੇ ਬਿਆਨਾਂ ਤੇ ਆਪਣੇ ਬਿਆਨ ਦਰਜ ਕਰਾਉਣ ਲਈ ਕਿਹਾ ਜਾਂਦਾ ਹੈ ਕਿ ਤੁਸੀਂ ਇੱਥੇ ਆਪਣੇ ਸਾਈਨ ਕਰੋ ਤੇ ਤੁਸੀਂ ਇਹ ਕਹੋ ਕਿ Majithia ਨੇ ਤੁਹਾਡੇ ਤੋਂ 540 ਕਰੋੜ ਰੁਪਈਏ ਲਏ ਨੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨਿਵੇਸ਼ ਕੰਪਨੀ ਵਿੱਚ ਲਾਏ ਨੇ, ਜਦੋਂ ਕਿ ਅਜਿਹਾ ਕੁਝ ਵੀ ਜੋ ਉਹਨਾਂ ਨੇ ਦੱਸਿਆ। ਔਰ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਉਹਨਾਂ ਆਪਣੇ ਦੋਨਾਂ ਮੈਂਬਰਾਂ ਦੇ ਲਈ ਕੋਰਟ ਵਿੱਚ ਜਾਣਾ ਪਿਆ ਔਰ ਕੋਰਟ ਦੇ ਵੱਲੋਂ ਫਿਰ ਉਹਨਾਂ ਦੀ ਭਾਲ ਕੀਤੀ ਗਈ ਤਾਂ ਉਸ ਤੋਂ ਬਾਅਦ ਵਿਜੀਲੈਂਸ ਨੇ ਉਹਨਾਂ ਨੂੰ ਛੱਡਿਆ। ਜੋ ਸਾਰੇ ਸਬੂਤ ਵਿਜੀਲੈਂਸ ਹੁਣ ਝੂਠ ਦੇ ਆਧਾਰ 'ਤੇ ਬਣਾਉਣਾ ਚਾਹੁੰਦੀ ਹੈ, ਜਦੋਂ ਕਿ ਜਿਹੜਾ ਕੱਲ੍ਹ ਵਾਲਾ ਇੱਕ ਝੂਠ ਸਾਹਮਣੇ ਲਿਆਂਦਾ ਉਹਨਾਂ ਨੇ ਕਿ ਇੱਕ ਖੰਨਾ ਦੇ ਜਸਮੀਤ ਸਿੰਘ ਦਾ ਜੋ ਸਿਮ ਨਿਕਲਿਆ ਬਿਕਰਮਜੀਤ ਸਿੰਘ Majithia ਦੇ ਫੋਨ ਦੇ ਵਿੱਚੋਂ, ਉਸ ਦੇ ਬਾਰੇ ਵੀ ਅਰਸ਼ਦੀਪ ਸਿੰਘ ਕਲੇਰ ਨੇ ਦੱਸਿਆ ਕਿ ਅਜਿਹਾ ਕੋਈ 29 ਮੋਬਾਈਲ Majithia ਦੇ ਘਰ ਤੋਂ ਨਹੀਂ ਬਰਾਮਦ ਕੀਤੇ ਗਏ। ਮੋਬਾਈਲ ਖੁਦ ਜਾ ਕੇ ਅਰਸ਼ਦੀਪ ਕਲੇਰ ਤੇ ਵਕੀਲ ਨੇ ਜੋ ਵਿਜੀਲੈਂਸ ਨੂੰ ਸੌਂਪਿਆ, ਜਿਸ ਵਿੱਚ Majithia ਸਾਹਿਬ ਦਾ ਖੁਦ ਦਾ ਨੰਬਰ ਚੱਲ ਰਿਹਾ, ਜੋ ਕਿ ਉਹਦੇ ਵਿੱਚ ਵੀ ਕੋਈ ਅਜਿਹੀ ਸਿਮ ਨਹੀਂ ਜਿਹੜਾ ਕਿ ਇਹ ਜਸਮੀਤ ਸਿੰਘ ਨਾਮ ਦੇ ਵਿਅਕਤੀ ਦੀ ਸਿਮ ਦੱਸੀ ਜਾ ਰਹੀ ਹੈ, ਜੋ Majithia ਦੇ ਆਪਣੀ ਸਿਮ ਹੈ, ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਹੈ। ਸੋ ਵਿਜੀਲੈਂਸ ਝੂਠ ਤੇ ਝੂਠ ਬੋਲ ਰਹੀ ਹੈ। ਵਿਜੀਲੈਂਸ ਨੂੰ ਕਿਸ ਦਾ ਦਬਾਅ ਹੈ? ਜੋ ਕਿ ਦਿੱਲੀ ਤੋਂ ਜਿਹੜੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਜੋ ਕਿ Majithia ਨੇ ਜਿਨ੍ਹਾਂ ਦੇ ਖਿਲਾਫ ਮਾਨਹਾਨੀ ਦਾ ਮਾਮਲਾ ਦਰਜ ਕੀਤਾ ਹੋਇਆ, ਸੰਜੇ ਸਿੰਘ, ਹੋਰ ਜਿਹੜੇ ਵੱਡੇ ਲੀਡਰਸ਼ਿਪ ਨੇ, ਉਹਨਾਂ ਦੇ ਵੱਲੋਂ ਇਹ ਦਬਾਅ ਬਣਾਇਆ ਜਾ ਰਿਹਾ ਪੰਜਾਬ ਦੇ ਵਿਜੀਲੈਂਸ ਦੇ ਉੱਪਰ, ਪੰਜਾਬ ਦੇ ਅਫਸਰਾਂ ਦੇ ਉੱਪਰ ਕਿ Majithia ਨੂੰ ਜਿਵੇਂ ਵੀ ਹੁੰਦਾ ਝੂਠੇ ਸਬੂਤਾਂ ਦੇ ਵਿੱਚ ਇਹਨਾਂ ਨੂੰ ਲੰਬਾ ਸਮਾਂ ਜੇਲ੍ਹ ਦੇ ਵਿੱਚ ਡੱਕੋ। ਜੇਕਰ Majithia ਬਾਹਰ ਆ ਜਾਂਦੇ ਨੇ ਤਾਂ ਫਿਰ ਇਹਨਾਂ ਦੀ ਖੈਰ ਨਹੀਂ, ਜਿਸ ਕਾਰਨ ਇਹ ਵੱਡਾ ਤੰਤਰ ਰਚਿਆ ਜਾ ਰਿਹਾ Majithia ਦੇ ਖਿਲਾਫ। ਜੋ Majithia ਨੂੰ ਹੁਣ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉਹਨਾਂ ਨੂੰ ਮੀਡੀਆ ਸਾਹਮਣੇ ਵੀ ਨਹੀਂ ਆਉਣ ਦਿੱਤਾ ਜਾਂਦਾ, ਵਕੀਲਾਂ ਨੂੰ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਜਦੋਂ ਕਿ ਅਦਾਲਤ ਦੇ ਵਿੱਚ ਕੁਝ ਚਿੱਟੇ ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਬੰਨ੍ਹੇ ਹੋਏ ਕੁਝ ਪੰਜਾਬ ਪੁਲਿਸ ਦੇ ਜਾਂ ਕੋਈ ਹੋਰ ਅਜਿਹੇ ਲੋਕ ਨੇ ਜਿਹੜੇ ਅਦਾਲਤ ਦੇ ਵਿੱਚ ਅੰਦਰ ਮੌਜੂਦ ਹੁੰਦੇ ਨੇ। ਜਦੋਂ Majithia ਨੂੰ ਲਿਆਂਦਾ ਜਾਂਦਾ ਤਾਂ ਉਹ ਬਾਹਰ ਬੈਂਚਾਂ 'ਤੇ ਬੈਠੇ ਹੁੰਦੇ ਨੇ। ਜਿਹੜੇ ਉਹ ਨੌਜਵਾਨ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕੋਈ ਐਸਾ ਕਾਰਾ ਕਰ ਸਕਦਾ ਹੈ ਜੋ Majithia ਦਾ ਉੱਪਰ ਹਮਲਾ ਕਰਵਾ ਕੇ Majithia ਨੂੰ ਜਾਨੋਂ ਮਰਵਾ ਸਕਦੇ ਨੇ। ਇਹ ਪੰਜਾਬ ਸਰਕਾਰ ਔਰ ਦਿੱਲੀ ਵਾਲੇ ਜਿਹੜੇ ਲੀਡਰ ਨੇ, ਉਸ ਤੋਂ ਬਾਅਦ ਇਹੀ ਕਹਿਣਗੇ ਕਿ ਅਕਾਲੀ ਲੀਡਰ ਜਾਂ ਅਕਾਲੀ ਵਰਕਰ ਆਏ ਨੇ ਜਿਹੜਾ Majithia ਦੇ ਉੱਪਰ ਇਹਨਾਂ ਨੇ ਹਮਲਾ ਕੀਤਾ ਹੈ, ਜੋ ਕਿ ਉਹ ਨੀਲੀਆਂ ਪੱਗਾਂ ਵਾਲੇ ਔਰ ਚਿੱਟੇ ਕੁੜਤੇ ਪਜਾਮੇ ਵਾਲੇ ਜੋ ਇੰਟੈਲੀਜੈਂਸ ਦੇ ਸਾਹਮਣੇ ਆਇਆ ਕਿ ਉਹ ਪੰਜਾਬ ਪੁਲਿਸ ਦੇ ਹੀ ਅਧਿਕਾਰੀ ਨੇ ਔਰ ਪੰਜਾਬ ਪੁਲਿਸ ਦੇ ਨਾਲ ਕੁਝ ਅਜਿਹੇ ਲੋਕ ਨੇ ਗੁੰਡਾ ਅਨਸਰ ਦੇ ਜਿਹੜੇ ਉੱਥੇ ਅੰਦਰ ਬੈਠੇ ਹੁੰਦੇ ਨੇ, ਜਦੋਂ ਕਿ ਵਕੀਲਾਂ ਨੂੰ ਅਦਾਲਤ ਵਿੱਚ ਨਹੀਂ ਜਾਣ ਦਿੱਤਾ ਜਾਂਦਾ। ਇਹ ਵੱਡੇ ਖੁਲਾਸੇ ਕੀਤੇ ਨੇ ਅੱਜ ਅਰਸ਼ਦੀਪ ਕਲੇਰ, ਜੋ ਵਕੀਲ ਵੀ ਨੇ ਔਰ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ।